ਸਤਿ ਸ਼੍ਰੀ ਅਕਾਲ ਜੀ, welcome to my channel. ਅਸੀਂ ਅੱਜ ਪਟਿਆਲੇ ਪਹੁੰਚੇ ਹਾਂ। ਮੈਰਾਥਨ ਜਿਹੜੀ ਹੈ ਸਾਡੀ ਬਾਈ ਕਿਲੋਮੀਟਰ ਹੋਣ ਜਾ ਰਹੀ ਆ।
ਕਾਲ
ਸਵੇਰੇ ਅਸੀਂ ਬੱਸ ਦੇ ਵਿੱਚ ਰਵਾਨਾ ਹੋ ਕੇ ਜਿਹੜੀ ਆ ਮੈਰਾਥਨ ਲਈ ਅਸੀਂ ਜਿਹੜੀ ਆ ਉਰੇ ਪਹੁੰਚ ਗਏ ਆ ਪੋਲੋ ਗਰਾਉਂਡ ਦੇ ਵਿੱਚ, ਪਟਿਆਲੇ ਦੇ ਵਿੱਚ ਅਸੀਂ ਜਿਹੜੇ ਆ ਪਹੁੰਚ ਗਏ ਆ।
ਕੀ ਆ ਕੀ ਆ ਕੀ ਆ
ਤੁਸੀਂ ਦੇਖ ਸਕਦੇ ਹੋ ਅਕੈਡਮੀ ਦੇ ਸਟੂਡੈਂਟ ਜਿਹੜੇ ਨੇ ਸਾਡੇ ਨਾਲ ਅਕੈਡਮੀ ਦੇ ਸਟੂਡੈਂਟ ਆਏ ਨੇ ਸਾਰੇ।
ਕਾਲ ਸਤਿ ਸ੍ਰੀ ਅਕਾਲ ਖਨੌਰੀ ਵੱਲੋਂ। ਤੱਕ ਬੋੜੀ ਤੱਕ
ਅੱਜ ਕਹਿੰਦੇ ਕਹਿ ਰਹੇ ਨੇ ਵੀ ਟਰੋਫੀ ਜਿਹੜੀ ਆ ਲੈ ਕੇ ਜਾਣੀ ਆ। ਹੈ ਪੱਕੀ ਗੱਲ ਹੈ ਜੀ?
ਲੱਤ ਗਈ ਟਰੋਫੀ।
ਪੱਕੀ ਗੱਲ ਹੈ ਜੀ।
ਕੰਬਲ ਕਿਉਂ ਚੱਕ ਲੱਤ ਗਈ ਟਰੋਫੀ।
ਭਾਈ ਸਤਿ ਸ਼੍ਰੀ ਅਕਾਲ ਦੋਸਤੋ। ਕ੍ਰਾਸ ਕੰਟਰੀ ਲਗਾਉਣ ਤੋਂ ਬਾਅਦ ਸਾਡੇ ਦੋਸਤ ਬੈਠੇ ਨੇ, ਤੁਸੀਂ ਦੇਖ ਸਕਦੇ ਹੋ।
ਆਹ ਫੁੱਲੇ ਖੜੇ ਨੇ ਜੀ ਪੱਟ, ਆਹ ਲੱਤਾਂ ਫੁੱਲੀਆਂ ਖੜੀਆਂ ਨੇ ਜੀ।
ਹਾਂਜੀ ਵਿਕਰਮ, ਕਿਵੇਂ ਲੱਗਿਆ ਬਾਈ?
ਅਥਲੀਟ ਬੈਠੇ ਆ ਜੀ ਸਾਡੇ ਮੈਡਮ ਜੀ। ਥੋੜਾ ਇੱਧਰ ਫੋਕਸ ਕਰੋ।
ਕਿਵੇਂ ਕਿਵੇਂ ਲੱਗਿਆ ਵੀਰੇ ਲਾ ਕੇ ਦੱਸ ਸਕਦੇ ਹੋ?
ਕੀ ਐਕਸਪੀਰੀਅੰਸ ਗੱਲ ਕਰੋ, ਦੱਸ ਸਕਦੇ ਹੋ ਲੱਤਾਂ ਕਿੰਨੇ ਕੁ ਦੁਖਦੀਆਂ ਨੇ?
ਕਿੱਧਰ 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 ਦੀ ਗਏ ਹੋ ਤੁਸੀਂ?
ਉਹ ਤਾਂ ਅਸੀਂ ਬਸ ਸਾਡੀ ਮੜੀ ਬਸ ਪਾਣੀ ਦੀ ਕੇ ਜ਼ਹਿਰ ਵਾਲਾ ਸਾਨੂੰ ਸਾਡੀ ਬੱਖੀਆਂ ਭਰ ਗਈਆਂ।
ਕਿੱਧਰ ਕਿੱਧਰ ਦੀ ਗਏ ਹੋ ਤੁਸੀਂ ਆਪਣੇ ਜਿਹੜਾ?
ਇਹਨਾਂ ਨੇ ਬਦਹਜ਼ਮੀ ਵਾਲਾ ਸਾਨੂੰ ਪਾਣੀ ਪਿਲਾਇਆ, ਸਾਨੂੰ ਬਿਮਾਰ ਕਰਿਆ,
ਸਾਰਾ ਪਟਿਆਲਾ ਸ਼ਹਿਰ ਘੁੰਮਿਆ ਜੀ। ਅੱਛਾ ਜੀ, ਕਹਿੰਦਾ ਫਵਾਰਾ ਚੌਂਕ ਸ਼ੇਰਾਂ ਵਾਲੇ ਗੇਟ ਵਿੱਚ ਤੋਂ ਘੁੰਮ ਕੇ ਆ ਕੇ ਕਿੰਨੇ ਕਿਲੋਮੀਟਰ ਸੀਗੀ?
ਸਾਰਾ ਘੁੰਮਿਆ ਜੀ। ਇਹ ਸਾਨੂੰ ਪੰਜ ਕਿਲੋਮੀਟਰ ਵੀ ਹੈ ਜੀ।
ਬੁੱਕੀ ਬੁੱਕੀ।
ਹੋਰ ਵੀਰੇ ਤੁਹਾਡਾ ਕੀ ਹਾਲ ਹੈ?
ਠੀਕ ਹੈ, ਠੀਕ ਹੈ ਵੀਰੇ, ਠੀਕ ਆ, ਓਕੇ ਆ ਲੱਤਾਂ।
ਤੁਸੀਂ ਦੇਖ ਸਕਦੇ ਹੋ ਹੁਣ ਵੀ ਜਿਹੜੀ ਆ ਰਨਿੰਗ ਲੋਕ ਲਗਾ ਕੇ ਜਿਹੜੇ ਨੇ ਸਟੂਡੈਂਟ ਆ ਰਹੇ ਨੇ, ਪਿੱਛੇ ਬੱਸਾਂ ਖੜੀਆਂ ਨੇ, ਤੁਸੀਂ ਉਹ ਵੀ ਦੇਖ ਸਕਦੇ ਹੋ।
ਜਾਨੂੰ ਲੋਕ ਜਾ ਰਹੇ ਸੀ, ਅਸੀਂ ਮੁੜੇ ਸੀ, ਜਾਨੂੰ ਮੁੜੇ ਸੀ ਅਸੀਂ।
ਅਹ ਪਟਿਆਲੇ ਸ਼ਹਿਰ ਦੇ ਵਿੱਚ ਜਿਹੜੀ ਆ ਕ੍ਰਾਸ ਕੰਟਰੀ ਹੋਈ ਆ, ਤੁਸੀਂ ਦੇਖ ਸਕਦੇ ਹੋ ਪਿੱਛੇ ਸਾਡੇ ਬੱਸਾਂ, ਦੂਰੋਂ ਦੂਰੋਂ ਜਿਹੜੀ ਦੁਨੀਆ ਹੈ ਉਹ ਕ੍ਰਾਸ ਕੰਟਰੀ ਹੈ ਜਿਹੜੀ ਲਗਾਉਣ ਆਈ ਆ। ਅੱਧੇ ਸਾਡੇ ਬੰਦੇ ਨੇ ਜਿਹੜੇ ਅੰਦਰ ਗਏ ਰਿਫਰੈਸ਼ਮੈਂਟ ਲੈਣ ਗਏ ਹੋਏ ਨੇ, ਅਕੈਡਮੀ ਦੇ ਸਟੂਡੈਂਟ ਜਿਹੜੇ ਨੇ ਰਿਫਰੈਸ਼ਮੈਂਟ ਲੈਣ ਗਏ ਹੋਏ ਨੇ। ਬਾਬੇ ਆਸਣ ਲਾ ਕੇ ਬਹਿ ਗਏ, ਕਹਿੰਦੇ ਥੱਕ ਗਏ।
ਐ ਵੀਰੇ ਜਾਣੇ ਵੀਰੇ
ਚਲੋ ਰਾਜੇ, ਫਟਾਫਟ ਹੋ ਉਧਰ ਨੂੰ ਹੋ।
ਪਾਸ ਲੜਦੇ ਕਹਿੰਦੀ ਓਏ ਪਾਲ ਕਰ ਦੇ। ਉਹ ਲੱਸੀ ਦੇ ਬੈਗ ਦਿੱਤੀ ਓਏ,
ਸਾਡੇ ਜਿਹੜੇ ਸਟੂਡੈਂਟ ਨੇ ਉਹ ਗਏ ਹੋਏ ਨੇ।
ਨੰਬਰ ਦੇ ਦੂੰਗਾ।
ਚੱਲ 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 ਚੱਲ।
ਕੀ ਬੈਠਾ ਖੜੇ ਹੋ ਜਾ ਹੁਣ, ਬਥੇਰੇ ਵੇਲ ਬੂਲੇ।
ਆ ਬੈਠਾ ਖਨੌਰੀ, ਆ ਬੈਠਾ ਖਨੌਰੀ, ਸਾਰਿਆਂ ਦੇ ਫੋਨ ਲੈ ਕੇ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ ਬੰਦਾ ਇਹ।
ਉਹ ਲੱਸੀ ਬਣਾ ਕਰ
ਦੇਖ ਸਕਦੇ ਹੋ ਤੁਸੀਂ ਬੱਸ ਦੇ ਵਿੱਚ ਭੀੜ ਬਹੁਤ ਜ਼ਿਆਦੇ ਆ।
ਅਸੀਂ ਭੈਣ ਜੋ ਨਜ਼ਾਰੇ ਲੈ ਕੇ ਆਏ ਨੇ।
ਹੈਂ
ਪਹਿਲਾਂ ਉੱਥੇ ਬੈਠਾ, ਫਿਰ ਉੱਧਰ ਨੂੰ ਗਿਆ ਚਲਾ।
ਖਨੌਰੀ ਕਿਵੇਂ ਲੱਗੀ?
ਬਹੁਤ ਵਧੀਆ, ਤੀਜੇ ਨੰਬਰ ਤੇ ਆਇਆ।
ਪਟਿਆਲਾ, ਪਟਿਆਲਾ ਸ਼ਹਿਰ, ਪਟਿਆਲਾ ਸ਼ਹਿਰ,
ਪਟਿਆਲਾ ਸ਼ਹਿਰ ਦਾ ਸਿਰ ਆਇਆ ਜੀ, ਲੱਗ ਗਿਆ ਮੇਰਾ।
ਹਾਂ।
ਉਹ ਦੋ ਮਿੰਟ ਬੈਠ ਕੇ ਕੱਪੜੇ ਦਾ ਪਾ ਲੈਂਦੇ।
ਕੈਂਪ 'ਚ ਜਾਣ ਨੂੰ ਜੀ ਨਹੀਂ ਕਰਦਾ ਓਏ।
ਆਹ ਗਰਾਊਂਡ ਆ ਜਿਹੜਾ, ਇਸ ਗਰਾਊਂਡ ਦੇ ਵਿੱਚ ਜਿਹੜੀ ਆ ਪਿੱਛੇ ਤੁਸੀਂ ਦੇਖ ਸਕਦੇ ਹੋ, ਇਸ ਗਰਾਊਂਡ ਦੇ ਵਿੱਚ ਜਿਹੜੀ ਸਾਡੀ ਕ੍ਰਾਸ ਕੰਟਰੀ ਆ ਜਿਹੜੀ ਹੋਈ ਸੀਗੀ। ਆਹ ਮੁੰਡੇ ਨਾਭੇ ਦੇ ਸਾਡੇ ਨਾਲ ਜਿਹੜੇ ਸੀ ਬੱਸ ਦੇ ਵਿੱਚ ਆਏ ਨੇ।
ਕਿੱਥੇ ਤੁਸੀਂ ਆ ਦੇਖੋ ਜੀ, ਇਹ ਸਾਡੇ ਗਊਸ਼ਾਲਾ ਜੀ।
ਇਸ ਗਰਾਊਂਡ ਦੇ ਵਿੱਚ ਆ ਜਿਹੜੀ ਸਾਡੀ ਬਹੁਤ ਜਿਹੜਾ ਦਾ ਇਕੱਠ ਤੁਸੀਂ ਦੇਖ ਸਕਦੇ ਹੋ।
ਅੱਜ ਡੰਗਰ ਪਸ਼ੂ ਬਹੁਤ ਖੁੱਲੇ ਛੱਡੇ ਪਏ ਨੇ ਜੀ।
ਰਿਫਰੈਸ਼ਮੈਂਟ ਬੱਚੇ ਜਿਹੜੇ
ਗੰਦ ਦੇਖ ਕਿੰਨਾ ਪਾਇਆ
ਸਮਾਨ ਦੇਖੋ ਜੀ, ਲੱਸੀ ਲਵੇ ਇਕੱਠ ਦੇਖੋ ਜੀ।
ਨੇ ਉਰੇ ਲੈ ਰਹੇ ਨੇ,
ਪਸ਼ੂਆਂ ਨੇ ਡੰਗਰ ਗੰਦ ਦੇਖ ਕਿੰਨਾ ਪਾਇਆ।
ਤੁਸੀਂ ਦੇਖ ਸਕਦੇ ਹੋ। ਲਗਾਉਣ ਤੋਂ ਬਾਅਦ ਰਨਿੰਗ ਜਿਹੜੀ ਆ ਇੱਥੋਂ ਅਸੀਂ ਸਟਾਰਟ ਕਰੀ ਸੀ ਤੇ ਇੱਥੇ ਜਿਹੜੀ ਆ ਰਨਿੰਗ ਖਤਮ ਹੋਈ ਆ।
ਸਾਨੂੰ ਇੰਨਾ ਕਾ ਹੌਸਲਾ ਹੈਗਾ। ਆ ਕਾਹਦੇ ਨੇ ਵੀਰੇ? ਓ ਬਈ, ਇਹ ਕਾਹਦੇ ਨੇ?
ਇੱਥੇ ਜਿਹੜੀ ਆ ਰਨਿੰਗ ਉਰੇ ਹੀ ਖਤਮ ਹੋਈ ਆ।
ਓਏ ਤੇ ਤੇਰੀ ਗੱਲ ਨਹੀਂ ਹੈਗੀ, ਤੇਰੀ ਉਮਰ ਹੋ ਗਈ ਹੁਣ ਇਹਦੀ।
ਉਮਰ ਦੀ ਦੁਬਾਰਾ ਕਰ ਲਾਂਗੇ।
ਇੱਥੋਂ ਕ੍ਰਾਸ ਕੰਟਰੀ ਜਿਹੜੀ ਸਟਾਰਟ ਹੋਈ ਸੀ ਕਿ ਤੁਸੀਂ
ਨੀਚੇ ਸਿੱਟ ਰਹੇ ਸਾਡੇ ਵੀ।
ਨਾ ਜਹਾਜ਼ ਬਣਾਵਾਂਗੇ, ਟੈਨਸ਼ਨ ਨਾ ਲੈ।
ਦੇਖ ਸਕਦੇ ਹੋ ਇਕੱਠ ਜਿਹੜਾ ਹੈ ਬਹੁਤ ਜ਼ਿਆਦਾ। ਸਾਡੇ ਅਕੈਡਮੀ ਦੇ ਸਟੂਡੈਂਟ ਨੇ ਜਿਹੜੇ ਉਹ ਵੀ ਉਰੇ ਫਿਰ ਰਹੇ ਨੇ, ਤੁਸੀਂ ਦੇਖ ਸਕਦੇ ਹੋ।
ਬੋਲ ਤਾਂ ਜਾ ਬੰਦ।
ਰਿਫਰੈਸ਼ਮੈਂਟ ਲੈਣ ਵਾਸਤੇ ਜਿਹੜੇ ਨੇ ਸਟੂਡੈਂਟ ਆਏ ਨੇ,
ਯਾਰ ਹੁਣ ਤੇ ਰਨਿੰਗ
ਅਕੈਡਮੀ ਦੇ ਜਿਹੜੇ ਸਾਡੇ ਸਟੂਡੈਂਟ ਨੇ ਉਹ ਵੀ ਉਰੇ ਪਹੁੰਚੇ ਨੇ। ਬਹੁਤ ਸਾਨੂੰ ਕਿ ਜਿਹੜਾ ਉਰੇ ਆ ਕੇ ਪਟਿਆਲੇ ਜਿਹੜਾ ਸ਼ਹਿਰ ਦੇ ਵਿੱਚ ਬਹੁਤ ਵਧੀਆ ਲੱਗਿਆ ਤੇ ਆਲੇ ਦੁਆਲੇ ਇਕੱਠ, ਦੁਨੀਆਦਾਰੀ, ਮੁਲਕ ਬਹੁਤ ਜ਼ਿਆਦਾ ਆ, ਤੁਸੀਂ ਦੇਖ ਸਕਦੇ ਹੋ। ਰਿਫਰੈਸ਼ਮੈਂਟ ਲੈਂਦੇ ਹੋਏ ਬੱਚੇ, ਬਹੁਤ ਜ਼ਿਆਦਾ ਇਕੱਠ ਆ।
ਫਰੈਸ਼ਮੈਂਟ ਦਿਖਾ ਦੇ।
ਪੋਲੋ ਗਰਾਊਂਡ ਦੇ ਵਿੱਚ ਆ ਜਿਹੜਾ ਸਾਡਾ ਕੰਪਲੀਟ ਹੋਈ ਆ ਰਨਿੰਗ, ਤੁਸੀਂ ਦੇਖ ਸਕਦੇ ਹੋ।
ਨਹੀਂ ਤਾਂ ਲੱਸੀ ਵੱਟ ਇੱਕ ਮੈਂ ਰਿਵਿਊ ਲੈ ਸਕਦਾ ਮੇਰਾ?
ਅਸੀਂ ਰਨਿੰਗ ਲਗਾਉਣ ਤੋਂ ਬਾਅਦ ਜਿਹੜੀ ਰਿਫਰੈਸ਼ਮੈਂਟ ਆ ਲੈ ਕੇ ਤੁਸੀਂ ਦੇਖ ਸਕਦੇ ਹੋ, ਸਾਡੇ ਸਾਰੇ ਜਿਹੜੇ ਅਕੈਡਮੀ ਦੇ ਸਟੂਡੈਂਟ ਸਾਰੇ ਨੇ ਰਨਿੰਗ ਬਹੁਤ ਵਧੀਆ ਲਗਾਈ ਹੈ। ਬਹੁਤ ਵਧੀਆ ਜਾਣੀ ਕਿ ਜਿਹੜਾ ਸਾਨੂੰ ਉਰੇ ਲੱਗਿਆ ਪਟਿਆਲੇ ਸ਼ਹਿਰ ਦੇ ਵਿੱਚ ਆ ਕੇ। ਤੁਸੀਂ ਮਗਰ ਇਕੱਠ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਮਗਰ ਜਿਹੜਾ ਇਕੱਠ ਆ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਦੁਨੀਆ ਜਿਹੜੀ ਉਰੇ ਪਹੁੰਚੀ ਆ। ਰਿਫਰੈਸ਼ਮੈਂਟ ਲੈਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ। ਹਾਂਜੀ, ਕਿਵੇਂ ਲੱਗਿਆ ਤੁਹਾਨੂੰ ਰੋਡ ਰਨਿੰਗ ਲਗਾ ਕੇ?
ਬਹੁਤ ਵਧੀਆ ਲੱਗੇ, ਪੱਚੀਵੇਂ ਨੰਬਰ ਤੇ ਆ ਗਈ।
ਹਾਂਜੀ ਹਾਂਜੀ, ਕੋਈ ਨੀ, ਤੁਸੀਂ ਇਕੱਠ ਦੇਖ ਸਕਦੇ ਹੋ ਜਿਹੜਾ ਸਾਡੇ ਪਿੱਛੇ ਜਿਹੜਾ ਬਹੁਤ ਜ਼ਿਆਦਾ ਜਿਹੜਾ ਇਕੱਠ ਹੈ। ਇੱਧਰ ਕਹਿੰਦੇ ਅਯਾਜ ਹੋਣੀ ਫੋਟੋਆਂ ਖਿੱਚਦੇ ਹੋਏ, ਅਯਾਜ ਫੋਟੋਆਂ ਖਿੱਚਦੇ ਹੋਏ ਆਪਣੀ ਵੀਡੀਓ ਬਣਾ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਰਿਫਰੈਸ਼ਮੈਂਟ ਜਿਹੜੀ ਅਸੀਂ ਲੈ ਲਈ ਹੈ, ਅਸੀਂ ਬਹੁਤ ਜਾਣੀ ਕਿ ਜ਼ੋਰ ਲਗਾਇਆ। ਕਿਵੇਂ ਲੱਗਿਆ ਵੀਰੇ?
ਬਹੁਤ ਵਧੀਆ ਬਾਈ, ਬਹੁਤ ਪ੍ਰਾਊਡ ਫੀਲ ਹੋ ਰਿਹਾ ਆਪਣੇ ਆਪ ਤੇ। ਰੇਸ ਪੂਰੀ ਲਾਈ ਆ, ਪਰ ਵਿੱਚ ਵਿੱਚ ਲੋਕਾਂ ਨੇ ਕੱਟ ਮਾਰੇ, ਇਸ ਕਰਕੇ ਥੋੜਾ ਬੁਰਾ ਵੀ ਲੱਗਦਾ, ਪਰ ਵਧੀਆ ਲੱਗੀ ਯਾਰ, ਮਿਹਨਤ ਵਧੀਆ ਲੱਗੀ ਬਸ।
ਠੀਕ ਹੈ ਜੀ। ਪੋਲੋ ਗਰਾਊਂਡ ਦੇ ਵਿੱਚ ਪਟਿਆਲਾ ਸ਼ਹਿਰ ਦੇ ਵਿੱਚ ਜਿਹੜਾ ਹੈ ਕ੍ਰਾਸ ਕੰਟਰੀ ਮਤਲਬ ਮੈਰਾਥਨ ਆ ਜਿਹੜੀ ਆ ਲਗਾਈ ਗਈ ਆ, ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਅਕੈਡਮੀ ਦੇ ਸਟੂਡੈਂਟ ਜਿਹੜੇ ਨੇ ਉਰੇ ਪਹੁੰਚੇ ਸੀਗੇ, ਤੁਸੀਂ ਦੇਖ ਸਕਦੇ ਹੋ ਬੱਸਾਂ ਦੇ ਵਿੱਚ ਨਾਭਾ ਤੋਂ ਪਟਿਆਲਾ ਸਵੇਰ ਦੇ ਅਸੀਂ ਜਿਹੜੇ ਪੰਜ ਵਜੇ ਚੱਲੇ ਹੋਏ ਆ ਤੇ ਕ੍ਰਾਸ ਕੰਟਰੀ ਲਗਾ ਲਈ ਤੇ ਹੁਣ ਅਸੀਂ ਆਪਦੇ ਘਰਾਂ ਨੂੰ ਵਾਪਸੀਆਂ ਪਾਵਾਂਗੇ।
ਬੱਸਾਂ ਵਿੱਚ
ਅ, ਨਾਭੇ ਦੇ ਵਿੱਚ ਵਾਪਸ ਜਾਵਾਂਗੇ।
ਬਹੁਤ ਵਧੀਆ ਲੱਗਿਆ, ਰਿਫਰੈਸ਼ਮੈਂਟ ਵੀ ਬਹੁਤ ਵਧੀਆ ਸੀ ਤੇ ਡਿਸਪਲਿਨ ਥੋੜਾ ਜਿਹਾ ਮੰਨ ਲਓ ਜ਼ਿਆਦਾ ਵਧੀਆ ਵੀ ਨਹੀਂ ਕਹਿ ਸਕਦੇ, ਜ਼ਿਆਦਾ ਘਟੀਆ ਵੀ ਨਹੀਂ ਕਹਿ ਸਕਦੇ, ਮੰਨ ਲਓ ਠੀਕ ਠੀਕ ਸੀ।
ਹਾਂਜੀ ਹਾਂਜੀ ਰਿਫਰੈਸ਼ਮੈਂਟ ਪੂਰੀ ਮਿਲੀ ਆ ਸਾਨੂੰ, ਪੂਰਾ ਵਧੀਆ ਉਰੇ ਕੇ ਪ੍ਰਬੰਧ ਆ ਜਿਹੜਾ ਰੋਡ ਦੇ ਵਿੱਚ, ਰਸਤੇ ਦੇ ਵਿੱਚ ਪਾਣੀ ਹੈ ਜਿਹੜਾ ਸਾਨੂੰ ਸਮੇਂ-ਸਮੇਂ ਤੇ ਮਿਲਦਾ ਰਿਹਾ। ਅ, ਕੋਈ ਵੀ ਪਾਣੀ, ਜਿਵੇਂ ਕੋਈ ਬੱਚਾ ਥੱਕ ਜਾਂਦਾ ਹੈ ਜਾਂ ਕੋਈ ਬੱਚਾ, ਤੇ ਉਹਦੇ ਵਾਸਤੇ ਜਿਹੜਾ ਸਾਨੂੰ ਪਾਣੀ ਹੈ ਜਿਹੜਾ ਜਗ੍ਹਾ ਜਗ੍ਹਾ ਪ੍ਰੋਵਾਈਡ ਕੀਤਾ ਗਿਆ। ਅ, ਬਹੁਤ ਵਧੀਆ ਲੱਗਿਆ ਜੀ।
ਐਂਬੂਲੈਂਸ ਪ੍ਰੋਵਾਈਡ ਸੀ, ਪੁਲਿਸ ਅਫਸਰਾਂ ਦੀ ਟੀਮਾਂ ਪ੍ਰੋਵਾਈਡ ਸੀ ਤੇ ਪਾਣੀ ਵਾਲਾ ਜਗ੍ਹਾ ਜਗ੍ਹਾ ਤੇ ਸੀ।
ਹਾਂ, ਜਗ੍ਹਾ ਜਗ੍ਹਾ ਟ੍ਰੈਫਿਕ ਆ ਜਿਹੜੀ ਉਹਦਾ ਵੀ ਬਹੁਤ ਖਾਸ ਧਿਆਨ ਰੱਖਿਆ ਗਿਆ ਹੈ ਤੇ ਰਸਤੇ ਦੇ ਵਿੱਚ ਜਗ੍ਹਾ ਜਗ੍ਹਾ ਸਾਨੂੰ ਕੋਈ ਟ੍ਰੈਫਿਕ ਨਹੀਂ ਮਿਲੀ। ਬਹੁਤ ਵਧੀਆ ਰਨਿੰਗ ਹੈ ਜਿਹੜੀ ਅ, ਲੱਗੀ ਆ ਤੇ ਹੁਣ ਅਸੀਂ ਆਪਣੇ ਘਰਾਂ ਨੂੰ ਵਾਪਸ ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਪੋਲੋ ਗਰਾਉਂਡ ਦੇ ਵਿੱਚ ਇਕੱਠ ਆ ਜਿਹੜਾ, ਤੇ ਹੁਣ ਅਸੀਂ ਵਾਪਸ ਜਾਵਾਂਗੇ।
ਕੈਮਰੇ ਦਾ ਹੱਥ ਰੱਖ ਦੇ, ਬੰਦ ਕਰ ਦੇ।
ਰੱਖ ਲਓ।